ਨਹੀਂ ਪਤਾ ਹੋਣਾ, ਕਿਉਂਕਿ ਬਹੁਤ ਸਾਰੇ ਲੋਕ ਅਣਜਾਣ ਨੇ ਕਿ ਬੀਜੇਪੀ ਸਰਕਾਰ, ਮੋਦੀ ਸਰਕਾਰ ਸੂਬਿਆਂ ਦੇ ਅਧਿਕਾਰਾਂ ਤੇ ਇੱਕ ਹੋਰ ਵੱਡਾ ਡਾਕਾ ਮਾਰ ਰਹੀ ਹੈ। ਔਰ ਬੀਜੇਪੀ ਸਰਕਾਰ ਜਿਹੜੀ ਸਿੱਖਿਆ, ਜਿਹੜੀ ਪੜ੍ਹਾਈ ਆ, ਜਿਹੜੀ ਉਚੇਰੀ ਸਿੱਖਿਆ ਹੈ, ਉਹਨੂੰ ਬੀਜੇਪੀ ਦੇ ਰੰਗ 'ਚ ਰੰਗਣਾ ਚਾਹੁੰਦੀ ਹੈ, ਪਲੱਸ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਉਵੇਂ ਦੇਣਾ ਚਾਹੁੰਦੀ ਹੈ ਜਿਵੇਂ ਉਹ ਖੇਤੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣਾ ਚਾਹੁੰਦੀ ਹੈ, ਜਿਵੇਂ ਉਹ ਇਲਾਜ ਪ੍ਰਬੰਧ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣਾ ਚਾਹੁੰਦੀ ਹੈ। ਐਵੇਂ ਹੀ ਸਿੱਖਿਆ ਦੇ ਖੇਤਰ ਦੇ ਵਿੱਚ ਮੈਂ ਕਹੂੰਗਾ ਗੌਰ ਨਾਲ ਸਮਝਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਹਰ ਇੱਕ ਬੰਦੇ ਦੇ ਨਾਲ ਇਹ ਗੱਲ ਜੁੜੀ ਹੋਈ ਆ, ਹਰ ਇੱਕ ਘਰ ਦੇ ਨਾਲ। ਆਪਣੇ ਨਾਲ ਪੰਜਾਬ ਸਟੂਡੈਂਟ ਯੂਨੀਅਨ ਦੇ ਸੂਬਾ ਆਗੂ ਧੀਰਜ ਨੇ। ਧੀਰਜ ਜੀ, ਇਹ ਜਿਹੜੀ ਆਇਆ ਨਵੀਂ ਨੀਤੀ, ਇਹ ਖੋਲ ਕੇ ਦੱਸੋ ਵੀ ਇਹ ਕੀ ਯੂਜੀਸੀ ਦੇ ਥਰੂ ਮੋਦੀ ਸਰਕਾਰ, ਬੀਜੇਪੀ ਸਰਕਾਰ ਲੈ ਕੇ ਆ ਰਹੀ ਹੈ ਔਰ ਇਹ ਕੀ ਹੋ ਰਿਹਾ?
ਦੇਖੋ ਜੀ, ਜਦੋਂ ਸਾਲ ਇਸ ਸਾਲ ਨਵਾਂ ਸਾਲ ਚੜ੍ਹਿਆ ਹੀ ਹੈ, ਤਾਂ ਚੜ੍ਹਦੇ ਸਾਲ ਦੇ ਵਿੱਚ ਹੀ ਐਜੂਕੇਸ਼ਨ ਖੋਹਣ ਲਈ ਤੇ ਐਜੂਕੇਸ਼ਨ ਕੰਟਰੋਲ ਕਰਨ ਲਈ ਹਨਾ ਇੱਕ ਜਿਹੜਾ ਖਰੜਾ ਸਾਡੇ ਸਾਹਮਣੇ ਲਿਆਂਦਾ ਗਿਆ। ਤੇ ਅੱਜ ਜਦੋਂ ਪੂਰੇ ਦੇਸ਼ ਵਿੱਚ ਖੇਤੀ ਖਰੜੇ ਦੀ ਗੱਲ ਚੱਲ ਰਹੀ ਹੈ, ਖੇਤੀ ਖਰੜੇ ਦਾ ਵਿਰੋਧ ਹੋ ਰਿਹਾ, ਉਸ ਉਦੋਂ ਬਾਅਦ ਜਿਹੜਾ ਇੱਕ ਇਸ ਤਰ੍ਹਾਂ ਦਾ ਖਰੜਾ ਲਿਆਂਦਾ ਕਿ ਲੋਕਾਂ ਤੋਂ ਐਜੂਕੇਸ਼ਨ ਕਿਸ ਤਰ੍ਹਾਂ ਖੋਹਣੀ ਹੈ। ਇਹਦਾ ਮੋਟਾ-ਮੋਟਾ ਕਾਰਨ ਬੇਸਿਕਲੀ ਅਸੀਂ ਇਹ ਸਮਝਦੇ ਹਾਂ ਕਿ ਜਿਸ ਤਰ੍ਹਾਂ ਅਸਲ ਵਿੱਚ ਜੇ ਦੇਸ਼ ਦੇ ਵਿੱਚ ਰਾਜ ਕਰਨਾ ਹਨਾ, ਦਸ ਸਾਲ ਪੰਦਰਾਂ ਸਾਲ ਤਾਂ ਤੁਸੀਂ ਵੋਟਾਂ ਨਾਲ ਹੀ ਰਾਜ ਕਰ ਸਕਦੇ ਆ, ਪਰ ਜੇ ਸੱਠ ਸਾਲ ਸੱਤਰ ਸਾਲ ਜਿਸ ਤਰ੍ਹਾਂ ਪਹਿਲਾਂ ਰਾਜ ਹੋਇਆ ਹੈਗਾ, ਜਾਂ ਅੱਗੇ ਤੁਸੀਂ ਸੌ ਸਾਲ ਦੋ ਸੌ ਸਾਲ ਰਾਜ ਕਰਨਾ, ਤਾਂ ਤੁਹਾਨੂੰ ਇੱਥੋਂ ਦੀ ਐਜੂਕੇਸ਼ਨ ਕੰਟਰੋਲ ਕਰਨੀ ਹੀ ਪੈਣੀ ਹੈ। ਉਸੇ ਦਿਸ਼ਾ ਦੇ ਵਿੱਚ ਜਿਹੜੀ ਇਹ ਕੇਂਦਰ ਸਰਕਾਰ, ਬੀਜੇਪੀ ਸਰਕਾਰ ਆ, ਉਹ ਇਸ ਦੇਸ਼ ਦੀ ਐਜੂਕੇਸ਼ਨ ਨੂੰ, ਇੱਥੋਂ ਦੀ ਪੜ੍ਹਾਈ ਨੂੰ, ਇੱਥੋਂ ਦੇ ਕਾਲਜਾਂ ਨੂੰ, ਯੂਨੀਵਰਸਿਟੀਆਂ ਨੂੰ, ਸਕੂਲਾਂ ਨੂੰ ਕੰਟਰੋਲ ਕਰ ਰਹੀ ਹੈ। ਉੱਥੋਂ ਦੇ ਉੱਚ ਅਹੁਦਿਆਂ ਤੇ ਆਪਦੇ ਬੰਦੇ ਬਿਠਾ ਕੇ, ਸਿਲੇਬਸ ਬਦਲ ਕੇ, ਜਾਂ ਕਿਸ ਤਰ੍ਹਾਂ ਕਿਹੜੇ ਪ੍ਰੋਫੈਸਰ ਰੱਖੇ ਜਾਣਗੇ, ਕੌਣ ਵਾਈਸ ਚਾਂਸਲਰ ਹੋਏਗਾ, ਬੱਚਿਆਂ ਨੂੰ ਪੜ੍ਹਾਇਆ ਕੀ ਜਾਏਗਾ, ਫੀਸ ਕਿਸ ਤਰ੍ਹਾਂ ਦੀ ਹੋਊਗੀ, ਕਿਸ ਤਰ੍ਹਾਂ ਦਾ ਮਾਡਲ ਹੋਊਗਾ, ਉਹ ਟੋਟਲੀ ਗੱਲ ਜਿਹੜੀ ਆਪਦੇ ਪਾਲੇ ਵਿੱਚ ਲੈ ਲਈ ਗਈ ਹੈ ਇਹ ਖਰੜਾ ਲਿਆ ਕੇ, ਤੇ ਰਾਜਾਂ ਕੋਲੋਂ ਇਹ ਅਧਿਕਾਰ ਖੋਹ ਲਿਆ ਗਿਆ ਹੈਗਾ।
ਨਹੀਂ, ਰਾਜਾਂ ਦੇ ਅਧਿਕਾਰ ਤੇ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਕਿਵੇਂ ਡਾਕਾ ਮਾਰਿਆ ਜਾ ਰਿਹਾ ਹੈ ਉਚੇਰੀ ਸਿੱਖਿਆ, ਉੱਚੀ ਪੜ੍ਹਾਈ ਦੇ ਖੇਤਰ ਦੇ ਵਿੱਚ?
ਜੀ, ਜਿਸ ਤਰ੍ਹਾਂ ਇਹ ਖਰੜਾ ਸਾਡੇ ਸਾਹਮਣੇ ਆਇਆ, ਇਹਦੇ ਵਿੱਚ ਜਿਹੜਾ ਵਾਈਸ ਚਾਂਸਲਰ, ਜਿਹੜਾ ਯੂਨੀਵਰਸਿਟੀਆਂ ਦਾ ਸਭ ਤੋਂ ਉੱਚਾ ਅਹੁਦਾ ਜਿਹੜਾ ਯੂਨੀਵਰਸਿਟੀ ਦੇ ਵਿੱਚ, ਉਹ ਵਾਈਸ ਚਾਂਸਲਰ ਚੁਣਿਆ ਜਾਣਾ, ਚੁਣੇ ਚੁਣਨ ਦਾ ਜਿਹੜਾ ਅਧਿਕਾਰ ਪਹਿਲਾਂ ਰਾਜਾਂ ਕੋਲ ਸੀ। ਸਟੇਟ ਗਵਰਨਮੈਂਟ ਜਿਹੜਾ ਉਹ ਕਮੇਟੀ ਬਣਾਉਂਦੀ ਸੀ ਤੇ ਉਹ ਇੱਕ ਜਿਹੜਾ ਵਾਈਸ ਚਾਂਸਲਰ ਚੁਣ ਕੇ ਗਵਰਨਰ ਉਹਨੂੰ ਅਪਰੂਵ ਕਰ ਦਿੰਦਾ ਸੀ।
ਮੈਂ ਇੱਥੇ ਇੱਕ ਗੱਲ ਦੱਸ ਦਿਆਂ ਕਿ ਜਿੰਨੀਆਂ ਵੀ ਯੂਨੀਵਰਸਿਟੀਆਂ ਹੁੰਦੀਆਂ ਨੇ ਨਾ, ਉਹਨਾਂ ਦਾ ਮੁਖੀ ਹੁੰਦਾ ਵੀਸੀ, ਵਾਈਸ ਚਾਂਸਲਰ, ਤੇ ਉਹਨਾਂ ਯੂਨੀਵਰਸਿਟੀਆਂ ਦੇ ਅੰਡਰ ਅਧੀਨ ਕਿੰਨੇ ਕਿੰਨੇ ਕਾਲਜ ਹੁੰਦੇ ਨੇ। ਮਤਲਬ ਕਿ ਸਾਰੀ ਜਿਹੜੀ ਕਿਸੇ ਸੂਬੇ ਦੀ ਉਚੇਰੀ ਸਿੱਖਿਆ, ਉੱਚੀ ਪੜ੍ਹਾਈ ਆ, ਉਹ ਸਾਰੀ ਵਾਈਸ ਚਾਂਸਲਰ ਦੇ ਕੰਟਰੋਲ 'ਚ ਚੱਲਦੀ ਹੈ। ਹਾਂਜੀ
ਉਹ ਫਿਰ ਵਾਈਸ ਚਾਂਸਲਰ ਹੁਣ ਚੁਣਨ ਦੀ ਜਿਹੜੀ ਪ੍ਰਕਿਰਿਆ ਹੈ ਖਰੜੇ ਵਿੱਚ ਲਿਆਂਦਾ ਕਿ ਜੇ ਉਹ ਗਵਰਨਰ ਆ ਉਹ ਵਾਈਸ ਚਾਂਸਲਰ ਚੁਣਿਆ ਕਰੂ, ਉਹਦੇ ਦੁਆਰਾ ਬਣਾਈ ਗਈ ਕਮੇਟੀ ਵਾਈਸ ਚਾਂਸਲਰ ਚੁਣਿਆ ਕਰੂਗੀ ਤੇ ਉਸ ਤੋਂ ਬਾਅਦ ਉਹੀ ਗਵਰਨਰ ਉਹਨੂੰ ਅਪਰੂਵ ਕਰ ਦਿਆ ਕਰੂ ਕਿ ਇਹ ਵਾਈਸ ਚਾਂਸਲਰ ਹੋਊਗਾ। ਇਹਦੇ 'ਚ ਇਹ ਗੱਲ ਇਹ ਸਮਝਣ ਵਾਲੀ ਹੈ ਕਿ ਯੂਨੀਵਰਸਿਟੀ ਹੈ ਜਿਹੜੀ, ਇਹ ਸਟੇਟ ਗਵਰਨਮੈਂਟ ਦੇ ਅਧੀਨ ਹੁੰਦੀ ਹੈ। ਯੂਨੀਵਰਸਿਟੀ ਐਕਟ ਦੇ ਤਹਿਤ ਕੋਈ ਯੂਨੀਵਰਸਿਟੀ ਬਣਦੀ ਆ, ਯੂਨੀਵਰਸਿਟੀ ਵਿੱਚ ਕੌਣ ਵਾਈਸ ਚਾਂਸਲਰ ਹੋਏਗਾ, ਕਿਸ ਤਰ੍ਹਾਂ ਪ੍ਰੋਫੈਸਰ ਰੱਖੇ ਜਾਣੇ ਆ, ਕੀ ਕ੍ਰਾਈਟੇਰੀਆ, ਸਾਰਾ ਕੁਝ ਜਿਹੜਾ ਉਹਦਾ ਪ੍ਰਬੰਧ ਆ ਉਹ ਸਟੇਟ ਗਵਰਨਮੈਂਟ ਚਲਾਉਂਦੀ ਹੈ। ਪਰ ਇਹ ਕੇਂਦਰ ਨੇ ਇਹ ਕਾਨੂੰਨ, ਇਹ ਜਿਹੜਾ ਖਰੜਾ ਲਿਆ ਕੇ ਇਹ ਆਪਦੇ ਹੱਥ ਵਿੱਚ ਕਰ ਲਿਆ ਹੈਗਾ। ਇਹਦੇ ਵਿੱਚ ਇੱਕ ਗੱਲ ਜ਼ਰੂਰ ਨੋਟ ਕਰਨ ਵਾਲੀ ਆ ਕਿ ਵਾਈਸ ਚਾਂਸਲਰ ਨੂੰ ਤਨਖਾਹ ਜਿਹੜੀ ਸਟੇਟ ਗਵਰਨਮੈਂਟ ਦਿਆ ਕਰੂਗੀ ਤੇ ਉਹ ਚੁਣਿਆ ਪਰ ਕੇਂਦਰ ਸਰਕਾਰ ਕਰਿਆ ਕਰੂਗੀ। ਸਿੱਖਿਆ ਦੇ ਵਿੱਚ ਅੱਸੀ ਤੋਂ ਪਚਾਸੀ ਪਰਸੈਂਟ ਖਰਚਾ ਤਾਂ ਸਟੇਟ ਗਵਰਨਮੈਂਟ ਕਰੇ, ਪਰ ਇਹਦੇ 'ਚ ਜਿਹੜੇ ਅਧਿਕਾਰ ਆ ਉਹ ਸਾਰਾ ਕੁਝ ਕੇਂਦਰ ਕਰੇ, ਹਨਾ। ਇਸ ਤਰ੍ਹਾਂ ਦੀ ਜਿਹੜੀ ਨੀਤੀ ਪੂਰੇ ਦੀ ਪੂਰੀ ਇਸ ਖਰੜੇ ਰਾਹੀਂ ਤੇ ਪਹਿਲਾਂ ਉਹ ਨਿਊ ਐਜੂਕੇਸ਼ਨ ਪਾਲਿਸੀ ਰਾਹੀਂ ਉਹ ਚੀਜ਼ਾਂ ਜਿਹੜੀਆਂ ਕਰ ਦਿੱਤੀਆਂ ਗਈਆਂ ਹੈਗੀਆਂ।
ਕੀ ਕੀ ਜੇ ਆਪਾਂ ਵੇਖੀਏ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਯੂਜੀਸੀ ਦੇ ਥਰੂ ਕੇਂਦਰ ਸਰਕਾਰ ਨਵੀਆਂ ਲੈ ਕੇ ਆਈ ਆ, ਜਿਹੜਾ ਖੋਲ ਕੇ ਆਪਣੇ ਇਹਨਾਂ ਭੈਣਾਂ ਭਰਾਵਾਂ ਨੂੰ ਦੱਸੀਏ ਆਪਾਂ।
ਦੇਖੋ ਜੀ, ਯੂਜੀਸੀ ਰਾਹੀਂ, ਯੂਜੀਸੀ ਬੇਸਿਕਲੀ ਯੂਨੀਵਰਸਿਟੀਆਂ ਨੂੰ ਗ੍ਰਾਂਟ ਦੇਣ ਲਈ ਇੱਕ ਸੰਸਥਾ ਬਣਾਈ ਗਈ ਉੱਨੀ ਸੌ ਛਪੰਜਾ ਦੇ ਵਿੱਚ ਕਿ ਇਹ ਯੂਨੀਵਰਸਿਟੀਆਂ ਨੂੰ ਗ੍ਰਾਂਟ ਦਿਆ ਕਰੂਗੀ, ਜੇ ਕੋਈ ਲੋੜ ਆ, ਜੇ ਕੋਈ ਸਮੱਸਿਆ ਤਾਂ ਉਹਦੇ ਬਾਰੇ ਸੁਝਾਅ ਜਿਹੜਾ ਸਟੇਟ ਗਵਰਨਮੈਂਟ ਨੂੰ ਜਾਂ ਸੈਂਟਰ ਗਵਰਨਮੈਂਟ ਨੂੰ ਦਿਆ ਕਰੂਗੀ। ਪਰ ਯੂਜੀਸੀ ਦੋ ਹਜ਼ਾਰ ਦਸ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਇੱਕ ਕਾਨੂੰਨ ਲੈ ਕੇ ਆਉਂਦੀ ਆ ਤੇ ਇਹਨਾਂ ਗੱਲਾਂ ਤੋਂ ਅੱਗੇ ਜਾ ਕੇ ਯੂਨੀਵਰਸਿਟੀਆਂ ਨੂੰ ਕੰਟਰੋਲ ਕਿਸ ਤਰ੍ਹਾਂ ਕਰਨਾ, ਕਾਲਜਾਂ ਨੂੰ ਕੰਟਰੋਲ ਕਿਸ, ਉਹਦੇ ਇਦਾਂ ਦੇ ਕਾਨੂੰਨ ਬਣਾਉਣ ਲੱਗ ਗਈ ਯੂਜੀਸੀ। ਉਹ ਸੈਂਟਰ ਦੇ ਇਸ਼ਾਰਿਆਂ ਤੇ ਸੀ। ਉਹਦੇ ਵਿੱਚ ਜਿਹੜਾ ਹੁਣ ਜਿਹੜਾ ਖਰੜਾ ਆਇਆ, ਉਹਦੇ ਵਿੱਚ ਤੁਸੀਂ ਵੇਖੋ ਕਿ ਜਿਹੜਾ ਵਾਈਸ ਚਾਂਸਲਰ ਲੱਗਣਾ ਸੀ ਜਿਹੜੇ ਬੰਦੇ ਨੇ, ਹੁਣ ਯੂਨੀਵਰਸਿਟੀ ਇੱਕ ਵਿੱਦਿਆ ਪੜ੍ਹਾਈ ਦੇਣੀ ਆ, ਸਿੱਖਿਆ ਦਾ ਮਾਹੌਲ ਹੋਵੇ, ਹਨਾ, ਇੱਕ ਜਿਹੜਾ ਪੜ੍ਹਿਆ ਪੜ੍ਹਾਈ ਨਾਲ ਜੁੜਿਆ ਹੋਇਆ ਵਿਅਕਤੀ ਵਾਈਸ ਚਾਂਸਲਰ ਹੋਊਗਾ, ਪ੍ਰੋਫੈਸਰ ਹੋਊਗਾ, ਇਹ ਅਸੀਂ ਦਿਮਾਗ ਵਿੱਚ ਸੋਚਦੇ ਹਾਂ। ਪਰ ਉਹਨਾਂ ਨੇ ਨਿਯਮ ਬਣਾ ਦਿੱਤਾ, ਕਾਨੂੰਨ ਲੈ ਕੇ ਆਏ ਆ ਕਿ ਜਿਹੜਾ ਵਾਈਸ ਚਾਂਸਲਰ ਆ ਉਹ ਕੋਈ ਉਦਯੋਗਪਤੀ ਵੀ ਹੋ ਸਕਦਾ, ਕਿਸੇ ਫੈਕਟਰੀ ਦਾ ਮਾਲਕ ਵੀ ਹੋ ਸਕਦਾ,
ਕਾਰਪੋਰੇਟ ਘਰਾਣਿਆਂ 'ਚ ਹੋ ਸਕਦਾ।
ਬਿਲਕੁਲ ਜੀ। ਇਸ ਤੋਂ ਅੱਗੇ ਵੀ ਆਈਏਐਸ, ਆਈਪੀਐਸ ਹੈ ਜਿਹੜਾ ਅਫਸਰਸ਼ਾਹੀ ਹੈ ਸਾਡੇ ਸਿਰ ਤੇ, ਉਹਨਾਂ ਨੂੰ ਵੀ ਵਾਈਸ ਚਾਂਸਲਰ ਲਾਇਆ ਜਾ ਸਕਦਾ। ਇੱਥੋਂ ਤੱਕ ਜਿਹੜਾ ਇਹ ਖੁੱਲਾ ਰੂਪ ਦਾ ਦੇ ਦਿੱਤਾ ਗਿਆ ਕਿ ਉਹਦੇ ਲਈ ਪੜ੍ਹਾਈ ਲਿਖਾਈ ਜ਼ਰੂਰੀ ਨਹੀਂ, ਉਹਦੇ ਲਈ ਰਿਸਰਚ ਕੀਤੀ ਹੋਈ ਜ਼ਰੂਰੀ ਨਹੀਂ, ਉਹ ਵਾਈਸ ਚਾਂਸਲਰ ਕੋਈ ਵੀ ਬੰਦਾ ਇਸ ਤਰ੍ਹਾਂ ਲਾਇਆ ਜਾ ਸਕਦਾ। ਤੇ ਇਹ ਇਹ ਇਕੱਲਾ ਨਿਯਮ ਨਹੀਂ ਹੈ, ਅਸਲ ਵਿੱਚ ਇਹ ਪਹਿਲਾਂ ਅਪਲਾਈ ਕਰਕੇ ਦੇਖਿਆ ਗਿਆ ਹੈਗਾ ਇਹਨਾਂ ਨੂੰ। ਇਹਨਾਂ ਨੇ ਦੇਖੋ ਪਿਛਲੇ ਸਾਲ ਹਰਿਆਣੇ ਦੀ ਸਪੋਰਟਸ ਯੂਨੀਵਰਸਿਟੀ ਆ, ਉਹਦੇ ਵਿੱਚ ਉੱਤਰਾਖੰਡ ਦਾ ਡੀਜੀਪੀ ਜਿਹੜਾ ਆਈਪੀਐਸ ਅਫੀਸਰ ਆ, ਉਹਨੂੰ ਸਪੋਰਟਸ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲਾਇਆ ਗਿਆ, ਮਤਲਬ ਜਿਹਦਾ ਪੜ੍ਹਾਈ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਹਨਾ।
ਪੱਛਮ ਬੰਗਾਲ ਦੇ ਕਲਕੱਤਾ ਦੀ ਆਲੀਆ ਯੂਨੀਵਰਸਿਟੀ ਆ, ਉੱਥੇ ਆਈਪੀਐਸ ਅਫਸਰ ਨੂੰ ਵਾਈਸ ਚਾਂਸਲਰ ਲਾਇਆ ਜਾਂਦਾ। ਪੰਜਾਬ ਵਿੱਚ ਪੰਜਾਬੀ ਯੂਨੀਵਰਸਿਟੀ ਆ, ਉਹਦਾ ਆਈਏਐਸ ਅਫਸਰ ਜਿਹੜਾ ਕਮਲ ਕਿਸ਼ੋਰ ਯਾਦਵ ਆ, ਉਹਨੂੰ ਵਾਈਸ ਚਾਂਸਲਰ ਲਾਇਆ ਹੋਇਆ। ਇਹ ਪਹਿਲਾਂ ਅਪਲਾਈ ਕਰਕੇ ਦੇਖਿਆ ਗਿਆ, ਜਿਸ ਤਰ੍ਹਾਂ ਖੇਤੀ ਖੱਡੇ ਵਿੱਚ ਜਦੋਂ ਸਾਈਲੋਜ਼ ਦੀ ਗੱਲ ਆਉਂਦੀ ਹੈ, ਸਾਈਲੋ ਪੰਜਾਬ ਵਿੱਚ ਬਣ ਚੁੱਕੇ ਸੀ, ਉਸ ਤੋਂ ਬਾਅਦ ਨਿਯਮ ਲੈ ਕੇ ਆਏ ਆ, ਹਨਾ। ਉਸੇ ਤਰ੍ਹਾਂ ਜਦੋਂ ਵਾਈਸ ਚਾਂਸਲਰ ਇਸ ਤਰ੍ਹਾਂ ਦੇ ਬੰਦੇ, ਇਹਨਾਂ ਨੂੰ ਲੱਗਿਆ ਕਿ ਆਹ ਬੰਦੇ ਸਾਡੀ ਨੀਤੀਆਂ ਜਿਹੜੀਆਂ ਲਾਗੂ ਕਰ ਸਕਦੇ ਆ, ਜਿਹੜਾ ਕਿਉਂਕਿ ਜਿਹੜਾ ਪੜ੍ਹਿਆ ਲਿਖਿਆ ਬੰਦਾ ਹਨਾ, ਉਹ ਆਬਵੀਅਸਲੀ ਕੁਝ ਚੀਜ਼ਾਂ ਜਾਣਦਾ, ਉਹਨੂੰ ਪਤਾ ਕਿ ਇਹ ਗਲਤ ਹੋ ਰਿਹਾ ਹੈਗਾ। ਉਹ ਉਹ ਵਾਈਸ ਚਾਂਸਲਰ ਵਿਰੋਧ ਕਰਦੇ ਰਹੇ ਆ ਇਹਨਾਂ ਗੱਲਾਂ ਦਾ। ਉਹਨਾਂ ਨੂੰ ਲੱਗਦਾ ਕਿ ਇਹਨਾਂ ਬੰਦਿਆਂ ਦੀ ਹੁਣ ਲੋੜ ਨਹੀਂ ਹੈ ਯੂਨੀਵਰਸਿਟੀਆਂ ਵਿੱਚ, ਇਸ ਲਈ ਉਹਨਾਂ ਨੇ ਆ ਖੁੱਲਾ ਰੂਪ ਦਿੱਤਾ ਤਾਂ ਜੋ ਬਿਨਾਂ ਕੋਈ ਪੜ੍ਹਾਈ ਤੋਂ ਵੀ ਆਪਦੇ ਬੰਦੇ ਨੂੰ ਕਿਸ ਤਰ੍ਹਾਂ ਫਿੱਟ ਕੀਤਾ ਜਾ ਸਕਦਾ ਹਨਾ, ਉਹ ਲੈ ਕੇ ਆਏ ਆ। ਜਿਸ ਤਰ੍ਹਾਂ ਇਹਦੇ ਚ ਉਦਾਹਰਨ ਮੈਂ ਇੱਕੋ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਕ੍ਰਿਕਟ ਦੇ ਵਿੱਚ ਜਦੋਂ ਦੁਨੀਆ ਪੱਧਰ ਤੇ ਇੱਕ ਸਲਾਹਕਾਰ ਦੇਣਾ ਸੀ ਤਾਂ ਇਹਨਾਂ ਨੇ ਉਹ ਜੈ ਸ਼ਾਹ ਨੂੰ ਚੁਣਿਆ, ਅਮਿਤ ਸ਼ਾਹ ਦਾ ਮੁੰਡਾ, ਤੇ ਉਹਨੂੰ ਕ੍ਰਿਕਟ ਦਾ ਕੁਝ ਵੀ ਨਹੀਂ ਪਤਾਗਾ। ਉਸੇ ਤਰ੍ਹਾਂ ਐਜੂਕੇਸ਼ਨ ਦੇ ਵਿੱਚ
ਮਤਲਬ ਅੰਨਾ ਵੰਡੇ ਰਿਓੜੀਆਂ ਤੇ ਮੁੜ ਮੁੜ ਹੂੰ
ਆਪਣਿਆਂ ਨੂੰ ਉਹ ਇਸ ਤਰ੍ਹਾਂ ਲਿਆਏ ਕਿ ਆਪਦਾ ਬੰਦਾ ਜਿਹੜਾ ਜਿੱਥੋਂ ਮਰਜ਼ੀ ਚੱਕ ਕੇ, ਜਿਹੜਾ ਉਹਨਾਂ ਦਾ ਉਹਨਾਂ ਦੀ ਰਾਜਨੀਤੀ ਨਾਲ ਸਹਿਮਤੀ ਰੱਖਦਾ, ਜਿਹੜਾ ਉਹਨਾਂ ਦੀਆਂ ਪਾਲਿਸੀਆਂ ਅੱਗੇ ਵਧਾ ਸਕਦਾ ਹਨਾ, ਜਿਹੜਾ ਉਹਨਾਂ ਦੇ ਨੇੜੇ ਆ, ਉਹਨੂੰ ਇਸ ਇਹਨਾਂ ਅਹੁਦਿਆਂ ਤੇ ਲਾਇਆ ਜਾ ਸਕਦਾ। ਤੇ ਪਹਿਲਾਂ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ, ਫਿਲਮ ਐਂਡ ਟੈਲੀਵਿਜ਼ਨ ਇੰਸਟੀਚਿਊਟ ਪੂਨੀਆ
ਬਿਲਕੁਲ, ਮੈਂ ਇਹੀ ਗੱਲ ਕਰਨ ਲੱਗਾ ਸੀਗਾ ਕਿ ਸੈਂਸਰ ਬੋਰਡ ਜਿਹੜਾ ਫਿਲਮ ਸੈਂਸਰ ਬੋਰਡ ਹੈ, ਉਹਦੇ 'ਚ ਵੀ ਇਹਨਾਂ ਨੇ ਪਹਿਲਾਂ ਇਸ ਤਰ੍ਹਾਂ ਕੀਤਾ। ਇਸੇ ਕਰਕੇ ਜਿਹੜੀਆਂ ਮੰਨ ਲਓ ਪੰਜਾਬ ਦੇ ਇਤਿਹਾਸ ਨਾਲ ਜਾਂ ਪੰਜਾਬ ਦੇ ਹੱਕਾਂ ਨਾਲ ਜਾਂ ਪੰਜਾਬ ਦੇ ਲੋਕਾਂ ਦੇ ਹੱਕਾਂ ਨਾਲ ਸੰਬੰਧਿਤ ਕੋਈ ਫਿਲਮਾਂ ਨੇ ਜਾਂ ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਕੋਈ ਫਿਲਮਾਂ ਨੇ, ਉਹਨਾਂ ਨੂੰ ਸੈਂਸਰ ਬੋਰਡ ਹੀ ਪਾਸ ਨਹੀਂ ਕਰਦਾ।
ਜੀ। ਇਸ ਗੱਲ ਤੇ ਵੀ ਜਦੋਂ ਇਹ ਇਹ ਰੌਲਾ ਵੀ ਹੈ, ਬਹੁਤ ਚੀਜ਼ਾਂ ਪਾਸ ਹੀ ਨਹੀਂ ਹੁੰਦੀਆਂ ਉੱਤੇ, ਕਿ ਪਿਛਲੇ ਅੱਜ ਜਦੋਂ ਰੌਲਾ ਪਿਆ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਦਾ, ਪੰਜਾਬ ਵਿੱਚ ਵੀ ਇਹ ਰੌਲਾ ਪਿਆ ਕਿ ਜਿਹੜੀ ਸਟੇਟ ਗਵਰਨਮੈਂਟ ਵਾਈਸ ਚਾਂਸਲਰ ਨਿਯੁਕਤ ਕਰਕੇ ਭੇਜਦੀ ਸੀ ਗਵਰਨਰ ਕੋਲ, ਗਵਰਨਰ ਉਹਨੂੰ ਪਾਸ ਨਹੀਂ ਕਰਦਾ, ਕਹਿੰਦਾ ਇਹ ਬੰਦਾ ਨਹੀਂ ਲਾ ਸਕਦੇਗੇ, ਕਿਉਂਕਿ ਉਹਨਾਂ ਦੇ ਪੱਖ ਦਾ ਨਹੀਂ ਹੈ। ਜਿਹੜਾ ਉਹਨਾਂ ਦੇ ਪੱਖ ਦਾ ਉਹਨੂੰ ਲਾ ਦਿੰਦੇ ਆ। ਇਸੇ ਤਰ੍ਹਾਂ ਕੇਰਲ, ਤਾਮਿਲਨਾਡੂ, ਕਰਨਾਟਕ, ਪੱਛਮ ਬੰਗਾਲ ਇਹ ਰੌਲਾ ਬਣਿਆ ਕਿ ਜਿਹੜੇ ਉਹਨਾਂ ਨੇ ਵਾਈਸ ਚਾਂਸਲਰ ਸਿਲੈਕਟ ਕੀਤੇ ਉਹ ਗਵਰਨਰ ਨੇ ਅਪਰੂਵ ਨਹੀਂ ਕੀਤੇ। ਉਹਨਾਂ ਨੇ ਫਿਰ ਬਿੱਲ ਲਿਆਂਦਾ ਕਿ ਜਿਹੜਾ ਚਾਂਸਲਰ ਦੀ ਭੂਮਿਕਾ ਉਹ ਗਵਰਨਰ ਨਾ ਨਹੀਂ ਨਿਭਾਊਗਾ, ਇਹ ਮੁੱਖ ਮੰਤਰੀ ਕੋਲ ਪਾਵਰ ਹੋਣੀਆਂ ਚਾਹੀਦੀਆਂ। ਬਿੱਲ ਲਿਆਂਦਾ ਵਿਧਾਨ ਸਭਾ 'ਚ, ਬਿੱਲ ਪਾਸ ਹੋ ਗਿਆ ਹਨਾ, ਮਤਲਬ ਲੋਕਾਂ ਦੁਆਰਾ ਚੁਣਿਆ ਹੋਏ ਨੁਮਾਇੰਦਿਆਂ ਨੇ ਵਿਧਾਨ ਸਭਾ 'ਚ ਬਿੱਲ ਪਾਸ ਕੀਤਾ ਤੇ ਉਹ ਜਿਹੜਾ ਗਵਰਨਰ ਨੇ ਸਾਈਨ ਨਹੀਂ ਕੀਤੇ ਕਿਉਂਕਿ ਉਹ ਉਹਨਾਂ ਦੇ ਪੱਖ ਦੇ ਵਿੱਚ ਨਹੀਂ ਹੈ ਹਨਾ। ਤੇ ਉਹ ਤੁਸੀਂ ਦੇਖੋ ਕਿ ਇੱਥੇ ਸਟੇਟ ਦੀ ਚੁਣੀ ਹੋਈ ਨੁਮਾਇੰਦੇ ਜਿਹੜੇ ਵਿਧਾਨ ਸਭਾ 'ਚ ਬਿੱਲ ਤੱਕ ਪਾਸ ਕਰ ਰਹੇ ਆ, ਉਹ ਵੀ ਅਸੀਂ ਕੇਂਦਰ ਦੇ ਅਧੀਨ ਆ ਗਵਰਨਰ ਰਾਹੀਂ। ਤੇ ਇਹ ਰੌਲਾ ਇਹ ਕੋਈ ਅੱਜ ਦਾ ਨਹੀਂ ਹੈ, ਇਹ ਬਹੁਤ ਪਹਿਲਾਂ ਦਾ, ਇਹਦੇ ਤੇ ਵੱਖ-ਵੱਖ ਕਮਿਸ਼ਨ ਬੈਠੇ ਆ। ਉੱਨੀ ਸੌ ਅਠਾਸੀ ਵਿੱਚ ਸਰਕਾਰੀਆ ਕਮਿਸ਼ਨ ਜਿਹੜਾ ਰਣਜੀਤ ਸਿੰਘ ਸਰਕਾਰੀਆ ਦੀ ਅਗਵਾਈ ਵਿੱਚ ਇੱਕ ਕਮਿਸ਼ਨ ਬੈਠ ਬਣਾਇਆ ਗਿਆ, ਉਹਨੇ ਉੱਨੀ ਸੌ ਅਠਾਸੀ ਵਿੱਚ ਜਿਹੜਾ ਇੱਕ ਸਿਫਾਰਸ਼ਾਂ ਕੀਤੀਆਂ ਕਿ ਕੇਂਦਰ ਤੇ ਰਾਜਾਂ ਵਿੱਚ ਸੰਬੰਧ ਕਿਸ ਤਰ੍ਹਾਂ ਹੋਣੇ ਚਾਹੀਦੇ ਆ। ਉਹਨਾਂ ਨੇ ਉਹ ਸਿਫਾਰਸ਼ਾਂ ਵਿੱਚ ਇੱਕ ਸਿਫਾਰਸ਼ ਦਿੱਤੀ ਕਿ ਜਿਹੜਾ ਵਾਈਸ ਚਾਂਸਲਰ ਚਾਂਸਲਰ ਆ, ਉਹਨੂੰ ਜੇ ਕੋਈ ਚਾਂਸਲਰ ਦਾ ਮਤਲਬ ਜੇ ਗਵਰਨਰ ਆ, ਗਵਰਨਰ ਨੂੰ ਜੇ ਕੋਈ ਫੈਸਲਾ ਲੈਣਾ ਸਟੇਟ ਪ੍ਰਤੀ ਤਾਂ ਉਹਨੂੰ ਸਟੇਟ ਦੇ ਮੁੱਖ ਮੰਤਰੀ ਤੋਂ ਸਲਾਹ ਲੈਣੀ ਪੈਣੀ ਆ। ਜੇ ਕਿਸੇ ਖਾਸ ਡਿਪਾਰਟਮੈਂਟ ਦਾ ਫੈਸਲਾ ਤਾਂ ਉਸ ਡਿਪਾਰਟਮੈਂਟ ਦਾ ਮੰਤਰੀ ਵੀ ਹਨਾ ਉਹਨੂੰ ਬੁਲਾ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕੀਤਾ ਜਾਊਗਾ, ਫੇਰ ਫੈਸਲਾ ਪਾਸ ਹੋਣਾ ਹੈਗਾ। ਗਵਰਨਰ ਆਪਦੇ ਆਪ ਕੁਛ ਨਾ ਕਰੇ ਹਨਾ, ਇਹ ਉਹਨਾਂ ਨੇ ਸਿਫਾਰਿਸ਼ ਦਿੱਤੀ। ਇਸ ਤੋਂ ਅੱਗੇ ਆਉਂਦਿਆਂ ਦੋ ਹਜ਼ਾਰ ਦਸ ਦੇ ਵਿੱਚ ਜਿਹੜਾ ਪੁੰਛੀ ਕਮਿਸ਼ਨ, ਮਦਨ ਮੋਹਨ ਪੁੰਛੀ ਦੀ ਅਗਵਾਈ ਦੇ ਵਿੱਚ ਪੁੰਛੀ ਕਮਿਸ਼ਨ ਆਉਂਦਾ, ਉਹਨਾਂ ਨੇ ਸਿਫਾਰਸ਼ਾਂ ਕੀਤੀਆਂ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਹਨਾਂ ਸਰਕਾਰੀਆ ਕਮਿਸ਼ਨ ਤੋਂ ਵੀ ਅੱਗੇ ਜਾਂਦੇ ਹੋਏ ਗੱਲ ਕੀਤੀ ਕਿ ਇਤਿਹਾਸ ਦੇ ਵਿੱਚ ਭਾਵੇਂ ਗਵਰਨਰ ਦੀ ਲੋੜ ਰਹੀ ਹੋਊਗੀ ਕਦੇ, ਪਰ ਉਹ ਕਹਿੰਦਾ ਕਿ ਮੈਂ ਸਮਝਦਾ ਅੱਜ ਗਵਰਨਰ ਦੀ ਕਿਤੇ ਲੋੜ ਨਹੀਂ ਹੈ, ਚਾਂਸਲਰ ਵਜੋਂ ਗਵਰਨਰ ਨੂੰ ਨਹੀਂ ਲਾਇਆ ਜਾਣਾ ਚਾਹੀਦਾ, ਇਹ ਇਹ ਹਟਾਇਆ ਜਾਣਾ ਚਾਹੀਦਾ, ਇਹ ਭੂਮਿਕਾ ਜਿਹੜੀ ਸਟੇਟ ਗਵਰਨਮੈਂਟ ਕੋਲ ਹੋਣੀ ਚਾਹੀਦੀ ਹੈ। ਪਰ ਜਿਹੜੀਆਂ ਉਹ ਕਮਿਸ਼ਨ ਦੀਆਂ ਰਿਪੋਰਟਾਂ, ਉਹ ਜਿਹੜੀਆਂ ਸਿਫਾਰਸ਼ਾਂ, ਉਹ ਨਾ ਤਾਂ ਅੱਜ ਤੱਕ ਮੰਨੀਆਂ ਗਈਆਂ, ਕਿਉਂਕਿ ਇੱਥੇ ਜਿਹੜੀ ਪੂਰੀ ਦੀ ਪੂਰੀ ਪਾਲਿਸੀ ਆ ਉਹ ਕੇਂਦਰੀਕਰਨ ਦੀ ਪਾਲਿਸੀ ਹੈ ਕਿ ਕਿਸ ਤਰ੍ਹਾਂ ਸੂਬਿਆਂ ਦੇ ਅਧਿਕਾਰ ਖੋਏ ਜਾਣ, ਕਿਉਂਕਿ ਬਹੁਤ ਸਾਰੇ ਸੂਬੇ ਵਿਰੋਧ ਕਰਦੇ ਆ, ਬਹੁਤ ਸਾਰੇ ਸੂਬਿਆਂ ਵਿੱਚ ਸਾਡੀ ਵੋਟਾਂ ਰਾਹੀਂ ਇਹ ਜਿੱਤ ਵੀ ਨਹੀਂ ਪਾ ਪਾ ਰਹੇਗੇ। ਜੇ ਉਹਨਾਂ ਸੂਬਿਆਂ ਵਿੱਚ ਰਾਜ ਕਰਨਾ ਤਾਂ ਫਿਰ ਕੋਈ ਨਾ ਕੋਈ ਪਾਲਿਸੀ ਇਸ ਤਰ੍ਹਾਂ ਦੀ ਘੜਨੀ ਪਊਗੀ ਕਿ ਉੱਥੇ ਵੀ ਰਾਜ ਕੀਤਾ ਜਾਵੇ। ਫਿਰ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬਾਹਰੋਂ ਠੋਸ ਕੇ ਕਿ ਅਸੀਂ ਜੇ ਵੋਟਾਂ 'ਚ ਹਾਰ ਗਏ ਹਾਂ ਤਾਂ ਇਸ ਤਰ੍ਹਾਂ ਜਿਹੜਾ ਇਹਨਾਂ ਤੇ ਰਾਜ ਕਰਨਾ, ਤਾਂ ਉਹ ਫਿਰ ਉਹ ਸਟੇਟ ਦੇ ਜਿਹੜੇ ਅਧਿਕਾਰ ਆ, ਸਟੇਟ ਦੀ ਸਿੱਖਿਆ ਹਨਾ, ਸਟੇਟ ਦੇ ਹੋਰ ਸਾਰੇ ਜਿਹੜੇ ਰਿਸੋਰਸਸ ਆ ਨਾ, ਸਾਧਨ ਆ ਹਨ ਸੂਬਿਆਂ ਦੇ ਹਨਾ, ਉਹ ਸਾਰੇ ਖੋਣ ਖੋਹਣੇ ਕਿਸ ਤਰ੍ਹਾਂ ਹੈਗੇ ਆ, ਉਹਨਾਂ ਤੇ ਕੰਟਰੋਲ ਕਿਸ ਤਰ੍ਹਾਂ ਕਰਨਾ, ਉਹ ਇਸ ਤਰੀਕੇ ਨਾਲ ਕਾਨੂੰਨ ਬਣਾ ਬਣਾ ਕੇ ਇਸ ਤਰ੍ਹਾਂ ਕਰ ਰਹੇ ਆ।
ਸੂਬਿਆਂ ਦੇ
ਇਹ ਸਿਰਫ ਇੱਕ ਕਾਗਜ਼ੀ ਲੈ ਗਿਆ ਕਿ ਫੈਡਰਲ ਢਾਂਚਾ, ਸੰਘੀ ਢਾਂਚਾ ਸਾਡਾ, ਪਰ ਇੱਥੇ ਸਾਰਾ ਕੁਝ ਕੇਂਦਰ ਦੇ ਹੱਕ ਦੇ ਵਿੱਚ ਹੈ ਸਾਰਾ। ਈਵਨ ਸਿੱਖਿਆ ਵੀ ਇਹ ਇਹ ਇਕੱਲਾ ਬੀਜੇਪੀ ਸਰਕਾਰ ਨਹੀਂ, ਇਹ ਪਹਿਲਾਂ ਤੋਂ ਹੀ ਇਸ ਤਰ੍ਹਾਂ ਸਿੱਖਿਆ ਉੱਨੀ ਸੌ ਛਿਹੱਤਰ ਵਿੱਚ ਸਟੇਟ ਤੋਂ ਖੋਹ ਕੇ, ਸੂਬਿਆਂ ਤੋਂ ਖੋਹ ਕੇ ਸਮਵਰਤੀ ਸੂਚੀ ਵਿੱਚ ਲੈ ਗਏ ਕਿ ਅਸੀਂ ਕੇਂਦਰ ਵੀ ਇਹਦੇ ਤੇ ਕਾਨੂੰਨ ਬਣਾ ਸਕਦਾ। ਤੁਸੀਂ ਹੈਰਾਨ ਹੋਵੋਗੇ ਕਿ ਜਿਹੜੀਆਂ ਚੀਜ਼ਾਂ ਤੇ ਕਾਂਗਰਸ ਇੱਕ ਟਾਈਮ ਤੇ ਕਾਨੂੰਨ ਲੈ ਕੇ ਆਉਂਦੀ ਰਹੀ, ਬਿੱਲ ਲੈ ਕੇ ਆਉਂਦੀ ਰਹੀ, ਇਹ ਬੀਜੇਪੀ ਸਰਕਾਰ ਉਹਦਾ ਵਿਰੋਧ ਕਰਦੀ ਰਹੀ ਹੈ, ਤੇ ਅੱਜ ਇਹ ਉਹੀ ਸਰਕਾਰ ਅੱਜ ਉਹਨਾਂ ਬਿੱਲਾਂ ਨੂੰ ਉਸੇ ਤਰ੍ਹਾਂ ਪਾਸ ਕਰ ਰਹੀ ਹੈ ਤੇ ਕਾਂਗਰਸ ਉਹਦਾ ਵਿਰੋਧ ਕਰ ਰਹੀ ਹੈ। ਐਡੀ ਮਤਲਬ ਖਤਰਨਾਕ ਪਾਲਿਟੀ।
ਮਤਲਬ ਡਰਾਮੇਬਾਜ਼ੀ ਆ ਸਾਰੀ, ਨੀਤੀਆਂ ਇੱਕੋ, ਪਾਲਿਸੀਆਂ ਇੱਕੋ, ਵਿਚਾਰਧਾਰਾ ਇੱਕੋ, ਕਰਨਾ ਵੀ ਇੱਕੋ, ਬਸ ਡਰਾਮੇਬਾਜ਼ੀ।
ਹਾਂਜੀ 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 ਦੋ ਹਜ਼ਾਰ ਦਸ ਦੇ ਵਿੱਚ ਜੀ ਕਾਂਗਰਸ ਦੀ ਸਰਕਾਰ ਸੀ ਤੇ ਕਪਿਲ ਸਿੱਬਲ ਇਹਨਾਂ ਦਾ ਮਨੁੱਖੀ, ਹਾਂ ਉਹ ਸਿੱਖਿਆ ਮੰਤਰੀ ਸੀ, ਮਨੁੱਖੀ ਮੰਤਰੀ, ਹਾਂਜੀ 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 ਉਹਨਾਂ ਨੇ ਹਾਂਜੀ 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 ਉਹਨਾਂ ਨੇ ਇੱਕ ਬਿੱਲ ਲਿਆਂਦਾ, ਵਿਦੇਸ਼ੀ ਸੰਸਥਾਵਾਂ ਬਿੱਲ ਹਨਾ, ਵਿਦੇਸ਼ੀ ਸਿੱਖਿਆ ਸੰਸਥਾਵਾਂ ਬਿੱਲ ਲਿਆਂਦਾ ਕਿ ਵਿਦੇਸ਼ੀ ਯੂਨੀਵਰਸਿਟੀਆਂ ਇੱਥੇ ਕਿਸ ਤਰ੍ਹਾਂ ਲਿਆਂਦੀਆਂ ਜਾਣ।
ਕਾਨੂੰਨ ਮੰਤਰੀ ਵੀ ਰਿਹਾ, ਹਾਇਰ ਐਜੂਕੇਸ਼ਨ ਵੀ ਉਹਦੇ ਕੋਲ ਸੀ, ਮਨੁੱਖੀ ਸੰਸਾਧਨ ਮੰਤਰੀ ਵੀ ਸੀ।
ਉਹ ਬਿੱਲ ਦਾ ਵਿਰੋਧ ਬੀਜੇਪੀ ਸਰਕਾਰ ਨੇ ਕੀਤਾ ਉਦੋਂ, ਇੱਥੋਂ ਦੀ ਖੱਬੀਆਂ ਪਾਰਟੀਆਂ ਨੇ ਵੀ ਵਿਰੋਧ ਕੀਤਾ, ਉਹ ਪਾਸ ਨਹੀਂ ਹੋ ਸਕਿਆ ਬਿੱਲ ਉਦੋਂ। ਪਰ ਇਹ ਸਰਕਾਰ ਬੀਜੇਪੀ ਜਦੋਂ ਆਪ ਆਈ ਤਾਂ ਇਹਨਾਂ ਨੇ ਪਿਛਲੇ ਸਾਲ ਜਿਹੜਾ ਉਹ ਵਿਦੇਸ਼ੀ ਯੂਨੀਵਰਸਿਟੀਆਂ ਨੂੰ ਖੁੱਲ੍ਹ ਦੇਤੀ ਹੈ ਕਿ ਬਾਈ ਤੁਸੀਂ ਆਓ ਤੇ ਸਾਡੇ ਜਿਹੜਾ ਦੇਸ਼ ਦੇ ਵਿੱਚ, ਕਿਉਂਕਿ ਇੱਥੇ ਬਹੁਤ ਵੱਡਾ ਧੰਦਾ ਐਜੂਕੇਸ਼ਨ ਹਨਾ, ਕਿਉਂਕਿ ਤੁਸੀਂ ਦੇਖੋ ਜਦੋਂ ਡਬਲਯੂ ਟੀ ਓ ਤੇ ਸਮਝੌਤੇ ਹੋਏ ਆ ਤਾਂ ਗੈਟਸ ਨਾਂ ਦਾ ਇੱਕ ਸਮਝੌਤਾ ਹੋਇਆ, ਤਾਂ ਉਹਦੇ ਵਿੱਚ ਭਾਰਤ ਨੇ ਵੀ ਦਸਤਖਤ ਕੀਤੇ ਆ। ਉਸ ਸਮਝੌਤੇ ਵਿੱਚ ਐਜੂਕੇਸ਼ਨ ਨੂੰ ਟ੍ਰੇਡੇਬਲ ਸਰਵਿਸ ਕਿਹਾ ਗਿਆ, ਵਪਾਰਯੋਗ ਸੇਵਾ ਕਿਹਾ ਗਿਆ ਕਿ ਇਹ ਵਪਾਰਯੋਗ ਸੇਵਾ ਹੈ ਜੋ ਸਿੱਖਿਆ, ਤੇ ਉਹਦੇ ਵਿੱਚ ਇਹ
ਗੈਰ ਤਾਂ ਹੈ ਹੀ General Agreement Trade and Tariff full form ਸੀ ਉਹਦੀ, ਉਹਦੇ ਚ ਤਾਂ ਵਪਾਰਕ ਚੀਜ਼ਾਂ ਦੇ ਉੱਪਰ ਹੀ ਐਗਰੀਮੈਂਟ ਹੋਣੇ ਸੀ, ਪਰ ਅੱਛਾ ਐਜੂਕੇਸ਼ਨ ਨੂੰ ਵੀ General Agreement Trade and Tariff 'ਚ ਰੱਖਿਆ ਗਿਆ।
ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਸੰਸਥਾ ਐਜੂਕੇਸ਼ਨ ਦੇਣ ਵਾਲੀ, ਉਹ ਸੇਵਾ ਪ੍ਰਦਾਨ ਕਰਨ ਵਾਲੀ ਚੀਜ਼ ਹੋਊਗੀ, ਜਿਹੜਾ ਅਧਿਆਪਕ ਆ ਉਹ ਮਦਦਗਾਰ ਹੋਊਗਾ ਇਸ ਗੱਲ ਲਈ, ਫੈਸਿਲਿਟੇਟਰ ਲਿਖਿਆ, ਤੇ ਜਿਹੜਾ ਸਟੂਡੈਂਟ ਆ ਉਹ ਗ੍ਰਾਹਕ ਹੋਊਗਾ। ਉਹਨਾਂ ਲਈ ਉਹ ਗ੍ਰਾਹਕ ਆ। ਅਸੀਂ ਸਟੂਡੈਂਟ ਜਿਹੜੇ ਇਸ ਦੇਸ਼ ਦੇ ਗ੍ਰਾਹਕ ਆ, ਤੇ ਉਹ ਕਿਸ ਤਰ੍ਹਾਂ ਇੱਥੇ ਆਪਦਾ ਉਹ ਧੰਦਾ ਵਧਾਉਣਾ ਚਾਹੁੰਦੇ, ਉਹ ਸਮਝੌਤੇ ਤਹਿਤ ਪਹਿਲਾਂ ਸਾਈਨ ਕੀਤੇ ਆ, ਤੇ ਉਸੇ ਦਿਸ਼ਾ ਵਿੱਚ ਜਿਹੜਾ ਇਹ ਫੈਸਲਾ ਯੂਨੀਵਰਸਿਟੀ, ਵਿਦੇਸ਼ੀ ਯੂਨੀਵਰਸਿਟੀਆਂ ਇੱਥੇ ਆਉਣ ਹਨਾ, ਤੇ ਇੱਥੋਂ ਦੀਆਂ ਯੂਨੀਵਰਸਿਟੀਆਂ ਕਿਸ ਤਰ੍ਹਾਂ ਉਹਨਾਂ ਦੇ ਪੱਖ ਦੇ ਵਿੱਚ ਹੋਣ। ਇਹ ਜਦੋਂ ਤੱਕ ਇਹ ਕੁਝ ਚੰਗੇ ਲੋਕ ਇੱਥੇ ਬੈਠੇ ਆ ਉਦੋਂ ਤੱਕ ਇਹਦਾ ਵਿਰੋਧ ਹੁੰਦਾ। ਇਸ ਲਈ ਉਹ ਇਹਨਾਂ ਸੰਸਥਾਵਾਂ ਦੇ ਉੱਚੇ ਅਹੁਦਿਆਂ ਤੇ ਆਪਦੇ ਬੰਦੇ ਫਿੱਟ ਕਿਸ ਤਰ੍ਹਾਂ ਕਰਨੇ ਆ ਤਾਂ ਜੋ ਇਹਨਾਂ ਯੂਨੀਵਰਸਿਟੀਆਂ ਨੂੰ ਕੰਟਰੋਲ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਦੇ ਦਈਏ। ਇਹ ਸਾਰੀਆਂ ਨੀਤੀਆਂ ਜਿਹੜੀਆਂ ਉਸੇ ਦਿਸ਼ਾ ਵਿੱਚ ਕੀਤੀਆਂ ਜਾ ਰਹੀਆਂ ਜਿਹੜੀਆਂ ਇਹਨਾਂ ਨੇ ਸਮਝੌਤੇ ਜਿਹੜੇ ਇੰਟਰਨੈਸ਼ਨਲ ਪੱਧਰ ਤੇ ਕੀਤੇ ਹੋਏ ਆ, ਤੇ ਜਿਸ ਤਰ੍ਹਾਂ ਦੀ ਇਹਨਾਂ ਦੀ ਆਪਦੀਆਂ ਨੀਤੀਆਂ ਹੈਗੀਆਂ ਟੋਟਲੀ ਕਿ ਇੱਥੇ ਜਿਹੜਾ ਦੇਸ਼ ਦੇ ਵਿੱਚ ਹਰ ਚੀਜ਼ ਨੂੰ ਕੰਟਰੋਲ ਕਰਨਾ, ਹਰ ਚੀਜ਼ ਨੂੰ ਇੱਕ ਰੰਗ ਦੇ ਵਿੱਚ ਰੰਗਣਾ। ਮੈਂ ਇਸ ਗੱਲ ਤੇ ਤੁਹਾਨੂੰ ਦੱਸਦਾ ਕਿ ਹਾਰਵਰਡ ਯੂਨੀਵਰਸਿਟੀ ਹੈ, ਹਾਰਵਰਡ ਯੂਨੀਵਰਸਿਟੀ ਦੁਨੀਆ ਦੀਆਂ ਟੌਪ ਦੀਆਂ ਜਿਹੜੀਆਂ ਵਿੱਦਿਅਕ ਸੰਸਥਾਵਾਂ ਉਹਨਾਂ ਵਿੱਚ ਨਾਮ ਆਉਂਦਾ, ਤੇ ਇੱਕ ਜਿਹੜੀ ਐਮ I T ਹੈ ਟੌਪ ਦੀ ਜਿਹੜੀ ਸੰਸਥਾ, ਵਿੱਦਿਅਕ ਸੰਸਥਾ, ਇਹ ਦੋਵੇਂ ਸੰਸਥਾਵਾਂ ਆਮੋ ਸਾਹਮਣੇ ਆ ਹਨਾ, ਇੱਕੋ ਜਗ੍ਹਾ ਤੇ, ਇੱਕੋ ਇੱਕੋ ਸਟੇਟ ਦੇ, ਇੱਕੋ ਥਾਂ ਤੇ ਆਮੋ ਸਾਹਮਣੇ ਜਿਹੜੀਆਂ ਇਹ ਸੰਸਥਾਵਾਂ ਦੁਨੀਆ ਦੀਆਂ ਟੌਪ ਦੀਆਂ, ਤੇ ਇੱਕ ਸੰਸਥਾ ਵਿੱਚ ਜਿਸ ਤਰ੍ਹਾਂ ਸਿਲੇਬਸ ਪੜ੍ਹਾਇਆ ਜਾਂਦਾ ਉਹ ਦੂਸਰੀ ਸੰਸਥਾ ਅਲੱਗ ਤਰੀਕੇ ਨਾਲ ਪੜ੍ਹਾਇਆ ਜਾਂਦਾ, ਅਲੱਗ-ਅਲੱਗ ਸਿਸਟਮ ਆ ਦੋਵਾਂ ਦਾ ਹਨਾ। ਇੱਕੋ ਇੱਕੋ ਸਰਕਾਰ ਦੇ ਅੰਦਰ ਹਨਾ, ਇੱਕੋ ਥਾਂ ਤੇ ਇਹ ਅੱਡ ਅੱਡ ਸਿਸਟਮ ਚੱਲ ਰਿਹਾ ਦੋ ਯੂਨੀਵਰਸਿਟੀਆਂ ਦਾ, ਪਰ ਭਾਰਤ ਵਿੱਚ ਕਿਹਾ ਜਾ ਰਿਹਾ ਕਿ ਅਸੀਂ ਇੱਕੋ ਤਰੀਕੇ ਨਾਲ ਸਾਰੀਆਂ ਯੂਨੀਵਰਸਿਟੀਆਂ ਰੱਖਾਂਗੇ, ਇੱਕੋ ਤਰੀਕੇ ਦਾ ਸਿਲੇਬਸ ਹੋਊਗਾ ਹਨਾ, ਇੱਕੋ ਤਰੀਕੇ ਨਾਲ ਅਸੀਂ ਟੋਟਲੀ ਸਾਰਾ ਕੰਮ ਇਸ ਤਰ੍ਹਾਂ ਕਰ ਦੇਣਾ ਹੈਗਾ। ਇਹ ਬਿਲਕੁਲ ਹੀ ਇਸ ਮਤਲਬ ਆਈਡੀਏ ਆਈਡੀਏ ਵਜੋਂ ਐਜੂਕੇਸ਼ਨ ਜੇ ਅੱਗੇ ਲੈ ਕੇ ਜਾਣਾ ਤਾਂ ਇਹ ਟੋਟਲੀ ਰੋਂਗ ਹੈ ਪੋਜੀਸ਼ਨ ਹਨਾ। ਪਰ ਇਹ ਇਹ ਦੇਸ਼ ਨੂੰ ਇੱਕ ਰੰਗ ਦੇ ਵਿੱਚ ਰੰਗਣਾ ਚਾਹੁੰਦੇ ਆ, ਇੱਕੋ ਸਿਸਟਮ ਕਰਨਾ ਚਾਹੁੰਦੇ ਆ, ਉਸੇ ਦਿਸ਼ਾ ਵਿੱਚ ਜਿਹੜਾ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਚੇਂਜ ਕੀਤੀਆਂ ਜਾ ਰਹੀਆਂ, ਉਹ ਭਾਵੇਂ ਅਹੁਦੇ ਸੀ, ਭਾਵੇਂ ਨੀਤੀਆਂ ਸੀ, ਕੁਛ ਲੋਕ ਪੱਖੀ ਨੀਤੀਆਂ ਸੀ, ਉਹ ਬਦਲੀਆਂ ਜਾ ਰਹੀਆਂ ਹਨਾ। ਜੇ ਕੋਈ ਉੱਚੇ ਅਹੁਦਿਆਂ ਦੇ ਬੰਦੇ ਫਿੱਟ ਕਰਨੇ ਉਹ ਆਪਦੇ ਬਿਠਾਏ ਜਾ ਰਹੇ ਆ ਹਨਾ। ਟੋਟਲੀ ਸਿਸਟਮ ਇਸ ਤਰ੍ਹਾਂ ਕੰਟਰੋਲ ਕੀਤਾ ਜਾ ਰਿਹਾ, ਤੇ ਇਕੱਲਾ ਇਸੇ ਤਰ੍ਹਾਂ ਨਹੀਂ, ਸਿਲੇਬਸ ਤੱਕ ਬਦਲ ਕੇ ਹਨਾ, ਸਕੂਲੀ ਸਿੱਖਿਆ ਦੇ ਵਿੱਚ ਵੀ ਇਸ ਤਰ੍ਹਾਂ ਹਨਾ, ਈਵਨ ਕਿ ਖੋਜਾਂ ਤੱਕ ਜਿਹੜੀਆਂ ਰਿਸਰਚ ਹੋ ਰਹੀਆਂ ਯੂਨੀਵਰਸਿਟੀਆਂ ਦੇ ਵਿੱਚ, ਯੂਨੀਵਰਸਿਟੀਆਂ ਦੀ ਰਿਸਰਚ ਤੱਕ ਪ੍ਰਭਾਵਿਤ ਕੀਤੀ ਜਾ ਰਹੀ ਹੈ ਕਿ ਜਿਹੜੇ ਉਹਨਾਂ ਦੇ ਪੱਖ ਦੇ ਵਿੱਚ ਕੁਝ ਖੋਜਾਂ ਹੋ ਰਹੀਆਂ, ਜੇ ਲੱਗਦਾ ਕਿ ਯਾਰ ਇਸ ਵਿਸ਼ੇ ਤੇ ਖੋਜ ਤਾਂ ਹੋਣੀ ਨਹੀਂ ਚਾਹੀਦੀ ਕਿਉਂਕਿ ਸੁਸਾਇਟੀ ਨੂੰ ਸੇਧ ਦੇ ਦੂਗੀ, ਮੰਨ ਲਓ ਭਗਤ ਸਿੰਘ ਤੇ ਖੋਜ ਹੋਣੀ ਹੈ ਹਨਾ, ਕਰਤਾਰ ਸਿੰਘ ਸਰਾਭੇ ਤੇ ਖੋਜ ਕਰਨੀ ਹੋਵੇ, ਗੁਰੂ ਨਾਨਕ ਦੇਵ ਜੀ ਤੇ ਕਰਨੀ ਹੋਵੇ, ਉਹਨਾਂ ਲੱਗਦਾ ਇਹ ਤਾਂ ਸਮਾਜ ਨੂੰ ਸੇਧ ਨਾ ਦੇ ਦੇਵੇ, ਉਹ ਇਹੋ ਜਿਹੀਆਂ ਖੋਜਾਂ ਨੂੰ ਪੈਸੇ ਹੀ ਨਹੀਂ ਦੇ ਰਹੇਗੇ। ਕੇਂਦਰ ਸਰਕਾਰ ਫੰਡ ਨਹੀਂ ਦੇ ਰਹੀ, ਫੰਡ ਉਹ ਸਿਰਫ ਉਹਨਾਂ ਖੋਜਾਂ ਨੂੰ ਦੇ ਰਹੇ ਆ, ਉਹਨਾਂ ਰਿਸਰਚਾਂ ਨੂੰ ਦੇ ਰਹੇ ਆ ਜਿਹੜੀ ਉਹਨਾਂ ਦੇ ਪੱਖ 'ਚ ਭੁਗਤਦੀਆਂ।
ਤੇ ਇਸ ਤਰ੍ਹਾਂ ਕਰਕੇ ਜਿਹੜਾ ਐਜੂਕੇਸ਼ਨ ਦਾ ਜਿਹੜਾ ਇਹ ਮਤਲਬ ਵਿਤਕਰੇਬਾਜ਼ੀ ਦਾ ਐਜੂਕੇਸ਼ਨ ਇਸ ਤਰ੍ਹਾਂ ਲਾਗੂ ਕੀਤੀਆਂ।